ਪੰਜਾਬ ਪੁਲਿਸ ਦੇ ਵਿੱਚ 31.5 ਸਾਲ ਨੌਕਰੀ ਨਿਭਾਉਂਦੇ ਨੂੰ ਜੋ ਅੱਜ ਜਲੰਧਰ ਦੇ ਡਿਵੀਜ਼ਨ ਨੰਬਰ 8 ਤੋਂ ਸਬ ਇੰਸਪੈਕਟਰ ਨੂੰ ਅੱਜ ਅਲਵਿਦਾ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਦੀ ਮੰਗ ਸੀ, ਪਰਿਵਾਰ ਦੀ ਮੰਗ ਸੀ, ਉਹਨਾਂ ਦੀ ਆਪਣੀ ਮੰਗ ਸੀ ਤੇ ਮੈਨੂੰ ਕਦੋਂ ਮੇਰੀ ਰਿਟਾਇਰਮੈਂਟ ਤੋਂ ਬਾਅਦ ਮੈਨੂੰ ਇਹ ਇੱਥੋਂ ਦੀ ਇਹ ਕਿਹੜੀ ਸਰਕਾਰੀ ਗੱਡੀ ਦੇ ਵਿੱਚ ਘਰ ਭੇਜਿਆ ਜਾਵੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਜਿਸ ਬਾਰੇ ਜਲੰਧਰ ਪੁਲਿਸ ਕਮਿਸ਼ਨਰ ਨੂੰ ਪਤਾ ਲੱਗਦਾ ਹੈ ਤੇ ਉਹ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਉਹਨਾਂ ਵੱਲੋਂ ਸਰਕਾਰੀ ਗੱਡੀ ਕੀ ਆਪਣੀ ਗੱਡੀ ਭੇਜੀ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਸਾਡੇ ਦਰਵਾਜ਼ੇ ਕੋਈ ਵੀ ਇਸ਼ੂ ਹੋਏ, ਪੂਰਾ ਪੂਰਾ ਟਾਈਮ ਖੁੱਲ੍ਹੇ ਹੈ।
ਹਾਂਜੀ ਸਰ। ਠੀਕ ਹੈ sir, thank you sir.
ਹਾਂ, ਵਰਦੀ ਇੱਕ ਵਾਰ ਪਾ ਲਈ ਤੇ ਫਿਰ ਉਤਰਦੀ ਨਹੀਂ ਹੈ, ਚਾਹੇ ਰਿਟਾਇਰ ਵੀ ਹੋ ਜਾਏ।
Thank you sir. ਹਾਂਜੀ ਸਰ। ਠੀਕ ਠੀਕ ਹੈ ਸਰ, thank you sir, ਬਹੁਤ ਬਹੁਤ ਧੰਨਵਾਦ ਜੀ, thank you ਸਰ.
ਸਰ, ਇਹ ਅੱਜ ਜਿਹੜਾ ਸਰ ਅੱਜ ਜੈਸਚਰ ਤੁਹਾਡੇ ਵੱਲੋਂ ਪ੍ਰੈਜ਼ੈਂਟ ਕੀਤਾ ਗਿਆ, ਇਹਦਾ ਖਾਸ ਮਕਸਦ ਸਰ?
ਕੱਟ ਗਿਆ।
ਕੱਟ ਗਿਆ ਸਰ, ਕੱਟ ਗਿਆ। ਇਸ ਵਕਤ ਤੁਸੀਂ ਵੇਖਿਆ ਤਸਵੀਰ ਵੀ।
ਤੁਸੀਂ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇੱਕ ਸਬ ਇੰਸਪੈਕਟਰ ਦੇ ਨਾਲ ਗੱਲਬਾਤ ਕਰਦੇ ਹੈਗੇ ਆ। ਸਰ, ਕੀ ਲੱਗਦਾ ਹੈਗਾ, ਅੱਜ ਰਿਟਾਇਰਮੈਂਟ ਤੁਹਾਡੀ ਮੰਗ ਸੀ ਇੱਕ ਸਰਕਾਰੀ ਗੱਡੀ ਦੇ ਵਿੱਚ ਘਰ ਭੇਜਿਆ ਜਾਵੇ ਤੇ CP ਸਾਹਿਬ ਵੱਲੋਂ ਆਪਣੀ ਗੱਡੀ ਕਿਹੜੀ ਹੈ ਪਾਇਲਟ ਦੇ ਨਾਲ ਭੇਜੀ ਗਈ ਹੈ?
ਨੋਵਾ ਗੱਡੀ।
ਜੀ।
ਹਾਂਜੀ, ਬਹੁਤ ਵਧੀਆ ਹੋਇਆ ਜੀ, CP ਸਾਹਿਬ ਨੇ ਮਤਲਬ ਗੱਡੀ ਭੇਜੀ ਆਪਣੇ ਵਾਸਤੇ। ਆਖਰੀ ਇੱਛਾ ਸਾਡੀ ਉਹ ਪੂਰੀ ਹੋਵੇ, ਘਰ ਤੱਕ ਸਾਨੂੰ ਛੱਡਣਗੇ ਜੀ ਪਾਇਲਟ।
ਜੀ।
ਠੀਕ, thank
ਸਨਮਾਨਿਤ ਕਿਹੜਾ ਮਿਲਦਾ ਰਹੇ, ਤੁਹਾਡੀ ਇੱਕ ਮੰਗ ਸੀ, ਚੁਆਇਸ ਸੀ, ਹਾਂ ਵੀ ਮੈਂ ਸਰਕਾਰੀ ਗੱਡੀ ਦੇ ਵਿੱਚ ਜੋ ਹੈ ਇਹ ਘਰ ਤੱਕ ਕਿਹੜੀ ਹੈ ਮੇਰੀ ਇਹ ਜੋ ਹੈ ਇੱਕ 31.5 ਸਾਲ ਦੀ ਨੌਕਰੀ ਦੇ ਵਿੱਚ ਕਿਹੜੀ ਹੈ ਸਰਕਾਰੀ ਗੱਡੀ ਘਰ ਤੱਕ ਪਹੁੰਚੇ।
ਹਾਂਜੀ, ਠੀਕ ਹੈ ਜੀ, ਬਸ ਸਰਕਾਰੀ ਗੱਡੀ ਮਿਲ ਗਈ ਜੀ ਆਪਾਂ ਨੂੰ।
ਜੀ।
Thank you ਜੀ CP ਸਾਹਿਬ ਦਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਬਹੁਤ ਵਧੀਆ ਕੀਤਾ ਜੀ, ਇਸ ਵੇਲੇ ਜੋ ਆਪਾਂ ਇੱਛਾ ਸੀ, ਆਖਰੀ ਆਖਰੀ ਇੱਛਾ ਉਹ ਪੂਰੀ ਹੋ ਗਈ।
ਜੀ।
ਹਾਂਜੀ।
ਇਹ ਕੀ ਕਹਿਣਾ ਚਾਹੁੰਦੇ ਹੋ ਸਰ, ਅੱਜ ਇਹ ਸਬ ਇੰਸਪੈਕਟਰ ਸਾਹਿਬ ਵੱਲੋਂ ਕਿਹੜੀ ਹੈ ਅੱਜ ਇਹਨਾਂ ਨੂੰ ਭੇਜਿਆ ਗਿਆ ਹੈਗਾ ਤੇ ਸਰ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਮਿਸ਼ਨਰ ਸਾਹਿਬ ਆਪਣੀ ਗੱਡੀ ਭੇਜ ਕੇ ਕਿਹੜੇ ਇਹਨਾਂ ਨੂੰ।
ਦੇਖੋ ਜੀ, ਸਰਦਾਰ ਨਿਰਮਲ ਸਿੰਘ ਜੀ ਨੇ ਸਾਡੇ SHO ਸਾਹਿਬ ਨੂੰ ਇਹ ਆਪਣੀ ਇੱਛਾ ਜ਼ਾਹਰ ਕੀਤੀ, ਜਿਹਨੂੰ ਨਾ ਕੇਵਲ ਸਾਡੇ ਸਤਿਕਾਰਯੋਗ CP ਸਾਹਿਬ ਨੇ ਪੂਰਾ ਕੀਤਾ, ਬਲਕਿ ਇਹਨਾਂ ਦੀ ਜਿਹੜੀ ਸੇਵਾ ਨੂੰ, ਜਿਹੜੀਆਂ ਇਹਨਾਂ 31.5 ਸਾਲ ਸੇਵਾਵਾਂ ਨਿਭਾਈਆਂ ਨੇ, ਉਹਨੂੰ ਰਿਸਪੈਕਟ ਕਰਦੇ ਹੋਏ ਇੱਕ ਸ਼ਲਾਘਾਯੋਗ ਕਦਮ ਚੁੱਕਿਆ ਤੇ ਆਪਣਾ ਜਿਹੜਾ ਇਹਨਾਂ ਨੇ ਅਮਲਾ CP ਸਾਹਿਬ ਨੇ ਭੇਜਿਆ ਤਾਂ ਕਿ ਇਹਨਾਂ ਨੂੰ ਇੱਕ ਰਿਸਪੈਕਟਫੁਲੀ ਇੱਥੋਂ ਵਿਦਾਇਗੀ ਦਿੱਤੀ ਜਾ ਸਕੇ।
ਇਹ CP ਸਾਹਿਬ ਵੱਲੋਂ ਫੋਨ ਵੀ ਗੱਲਬਾਤ ਵੀ ਕੀਤੀ ਗਈ ਹੈ, ਉਹਨਾਂ ਨੇ ਬਹੁਤ ਗੱਲਾਂ ਕਹੀਆਂ ਹੈਗੀਆਂ ਹਾਂ ਵੀ ਇਹ ਭਾਵੇਂ ਤੁਸੀਂ ਰਿਟਾਇਰਮੈਂਟ ਜ਼ਰੂਰ ਹੋ ਚੱਲੀ ਹੈ, ਵਰਦੀ ਦਾ ਭਾਵੇਂ ਇੱਜ਼ਤ ਤੇ ਪੂਰੀ ਇਹ ਮੁਲਾਜ਼ਮ ਨੂੰ ਕਿਹੜੀ ਦਿੱਤੀ ਜਾਏਗੀ।
ਨਹੀਂ, ਬਿਲਕੁਲ ਇਦਾਂ ਹੀ ਹੈ ਜੀ, ਇਹ ਪੰਜਾਬ ਪੁਲਿਸ ਦੀ ਫੈਮਿਲੀ ਹੈ। ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਪਹਿਲਾ ਦਿਨ ਤੇ ਆਖਰੀ ਦਿਨ ਦੋਨੋਂ ਹੀ ਖਾਸ ਹੁੰਦੇ ਨੇ ਤੇ ਪਹਿਲੇ ਦਿਨ ਤੇ ਆਖਰੀ ਦਿਨ ਦੇ ਵਿੱਚ ਜਿੰਨੀ ਆਪਾਂ ਡਿਊਟੀ ਤਨਦੇਹੀ ਨਾਲ ਨਿਭਾਉਂਦੇ ਆ, ਉਹ ਜਿਹੜਾ ਇੱਕ ਆਪਾਂ ਵਧੀਆ ਕੰਮ ਕਰਦੇ ਹਾਂ, ਚਾਹੇ ਛੋਟੇ ਤੋਂ ਛੋਟਾ ਹੋਵੇ, ਸੁਸਾਇਟੀ 'ਚ ਕੋਈ ਪੋਜ਼ੀਟਿਵ ਚੇਂਜ ਲੈ ਕੇ ਆਉਂਦੇ ਹਾਂ, ਉਹੀ ਜਿਹੜਾ ਚੇਂਜ ਹੈਗਾ ਸਾਨੂੰ ਅੱਗੇ ਮੋਟੀਵੇਟ ਵੀ ਰੱਖਦਾ ਤੇ ਪਲੱਸ ਅਸੀਂ ਇਹਨਾਂ ਦੀ ਫਿਊਚਰ ਵਾਸਤੇ ਸ਼ੁਭਕਾਮਨਾਵਾਂ ਕਰਦੇ ਹਾਂ, ਇਹਨਾਂ ਨੂੰ ਮਹਾਰਾਜ ਤੰਦਰੁਸਤੀ ਬਖਸ਼ੇ ਤੇ ਪੰਜਾਬ ਪੁਲਿਸ ਦਾ ਹਮੇਸ਼ਾ ਇਹ ਪਾਰਟ ਰਹਿਣਗੇ ਤੇ ਜਦੋਂ ਵੀ ਇਹਨਾਂ ਨੂੰ ਰਿਟਾਇਰਮੈਂਟ ਤੋਂ ਬਾਅਦ ਵੀ ਕੋਈ ਲੋੜ ਪੈਂਦੀ ਹੈ ਤਾਂ ਪੰਜਾਬ ਪੁਲਿਸ ਹਮੇਸ਼ਾ ਹਾਜ਼ਰ ਹੈ।
ਜੀ। ਦੇਖਿਆ ਜਾਂਦਾ ਹੈਗਾ ਹੁਣ ਨਵੀਂ ਨੌਜਵਾਨ ਕਿਹੜੀ ਭਰਤੀ ਹੋਈ ਜਾਂਦੀ ਹੈ, ਇੱਕ ਉਤਸ਼ਾਹ ਉਹਨਾਂ ਨੂੰ ਮਿਲੇਗਾ ਵੀ ਜਦੋਂ ਅਸੀਂ ਰਿਟਾਇਰਮੈਂਟ ਹੋਵਾਂਗੇ ਵੱਡੇ ਉੱਚ ਅਫਸਰ ਕਿਹੜੀ ਆਪਣੀਆਂ ਗੱਡੀਆਂ ਵੇਚ ਕੇ ਸਾਨੂੰ ਘਰ ਤੱਕ ਕਿਹੜਾ ਛੱਡਣ ਲਈ ਪਹੁੰਚਣਗੇ।
ਦੇਖੋ, ਇੱਦਾਂ ਹੈ ਜੀ, ਇਹਨਾਂ ਦੀ ਆਖਰੀ ਇੱਛਾ ਸੀ, ਹਰੇਕ ਦੀ ਆਖਰੀ ਇੱਛਾ ਡਿਫਰੈਂਟ ਹੋ ਸਕਦੀ ਹੈ ਵੀ ਅੱਜ ਸੇਵਾ ਮੁਕਤੀ ਵਾਲੇ ਦਿਨ ਕੁਝ ਸਪੈਸ਼ਲ ਕਰਨਾ ਹੈ ਤਾਂ ਕਿ ਇਹਨਾਂ ਦੇ ਜਿਹੜੇ ਆਖਰੀ ਦਿਨ ਹੈ ਉਹਨੂੰ ਇੱਕ ਸਪੈਸ਼ਲ ਬਣਾਇਆ ਜਾ ਸਕੇ, ਯਾਦਗਾਰ ਬਣਾਇਆ ਜਾ ਸਕੇ। ਇਹਨਾਂ ਦੀ ਆਖਰੀ ਇੱਛਾ ਸੀ ਕਿ ਵੀ ਮੈਂ ਸਰਕਾਰੀ ਗੱਡੀ 'ਤੇ ਜਾਵਾਂ, ਜੋ ਕਿ ਸਾਡੇ ਸਤਿਕਾਰਯੋਗ CP ਸਾਹਿਬ ਨੇ ਪੂਰਾ ਕੀਤਾ ਅਤੇ ਜਿੰਨਾ ਕੁ ਸਾਡੇ ਹੱਥ ਵੱਸ ਹੋਊਗਾ, ਜਿਹਦੀ ਕੋਈ ਇੱਦਾਂ ਦੀ ਇੱਛਾ ਹੋਊਗੀ, ਅਸੀਂ ਜ਼ਰੂਰ ਪੂਰਾ ਕਰਾਂਗੇ।
ਨਿਰਮਲ ਜੀ, ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ ਹੈ, ਕੀ ਕਹਿੰਦੇ ਸਾਹਿਬ?
ਬਹੁਤ ਵਧੀਆ ਜੀ, ਜੋ ਵੀ ਕੁਛ ਕੀਤਾ ਗੱਡੀ ਦਾ ਕੀਤਾ ਜੀ, ਗੱਡੀ ਦਾ SHO ਸਾਹਿਬ ਨੇ ਕਿਹਾ ਸੀ ਤੇ ਉਧਰੋਂ CP ਸਾਹਿਬ ਨਾਲ ਗੱਲ ਹੋ ਗਈ ਤੇ CP ਸਾਹਿਬ ਨੇ ਗੱਡੀ ਭੇਜ ਦਿੱਤੀ ਆਪਣੀ।
ਜੀ, ਗੱਡੀ ਭੇਜਣ ਤੋਂ ਬਾਅਦ ਹੁਣ ਵੀ ਸਾਹਿਬ ਵੱਲੋਂ ਕਾਲ ਕਰਵਾਈ ਗਈ, ਸਾਹਿਬ ਨੇ ਤੁਹਾਨੂੰ ਵਧਾਈਆਂ ਕਿਹੜੀਆਂ ਦਿੱਤੀਆਂ ਗਈਆਂ?
ਬਸ ਉਹ ਰਿਟਾਇਰਮੈਂਟ ਦੀਆਂ, ਬਹੁਤ ਵਧੀਆ ਡਿਊਟੀ ਕੀਤੀ ਕਹਿੰਦੇ ਸਾਰੇ, ਇਹੋ ਹੀ ਚੀਜ਼।
ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਬੜੀ ਇੱਕ 31.5 ਸਾਲ ਕਿਹੜੀ ਨੌਕਰੀ ਹੁੰਦੀ ਹੈ, ਬਹੁਤ ਲੰਬਾ ਸਮੇਂ ਕਿਹੜਾ ਇਹ ਪੰਜਾਬ ਪੁਲਿਸ ਦੇ ਵਿੱਚ ਸੇਵਾ ਨਿਭਾਈ ਹੈਗੀ ਹੈ ਤੇ ਕਿਹੜੀ ਲਾਸਟ ਇੱਛਾ ਸੀ ਕਿਹੜੀ ਸਰਕਾਰੀ ਗੱਡੀ ਘਰ ਤੱਕ ਛੱਡਣ ਜਾਵੇ, ਤੇ ਹੁਣ CP ਸਾਹਿਬ ਵੱਲੋਂ ਤੁਹਾਨੂੰ ਕਿਹੜੀ ਗੱਡੀ ਭੇਜ ਦਿੱਤੀ?
ਪਾਇਲਟ ਗੱਡੀ ਭੇਜੀ ਜੀ।
ਜੀ।
ਹਾਂਜੀ, ਬਹੁਤ ਵਧੀਆ ਲੱਗੇ ਸਾਨੂੰ, ਇੰਨਾ ਸਨਮਾਨ ਸਾਨੂੰ ਬਖਸ਼ਿਆ ਉਹਨਾਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੀ। ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਹੈ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਉਸ ਗੱਡੀ ਦੀਆਂ, ਕਿੱਥੇ ਹੁਣ ਕਮਿਸ਼ਨਰ ਜੋ ਪੁਲਿਸ ਕਮਿਸ਼ਨਰ ਦੀ ਗੱਡੀ ਦੇ ਵਿੱਚ ਹੁਣ ਬੈਠ ਕੇ ਤੇ ਅੱਗੇ ਕਿਹੜੀ ਹੈ ਪੰਜਾਬ ਪੁਲਿਸ ਦੀ ਪਾਇਲਟ ਲੱਗੇਗੀ, ਜੋ CP ਸਾਹਿਬ ਦੀ ਸਿਕਿਉਰਿਟੀ ਆ। ਤੁਸੀਂ ਦੇਖ ਰਹੇ ਹੋ ਉਹਨਾਂ ਨੂੰ ਹੁਣ ਜੋ ਹੈ ਤੁਸੀਂ ਦੇਖ ਰਹੇ ਹੋ ਤਸਵੀਰਾਂ, ਜੋ ਲਾਸਟ ਕਿਹੜੀ ਅੱਜ ਉਹਨਾਂ ਦੀ ਡਿਊਟੀ ਸੀ ਉਸ ਨੂੰ ਨਿਭਾਇਆ ਜਾ ਰਿਹਾ ਤੇ ਹੁਣ ਪੰਜਾਬ ਪੁਲਿਸ ਵੱਲੋਂ ਜੋ ਹੈ ਪੁਲਿਸ ਕਮਿਸ਼ਨਰ ਵੱਲੋਂ ਜੋ ਆਪਣੀ ਗੱਡੀ ਭੇਜ ਕੇ ਜੋ ਉਹਨਾਂ ਨੂੰ ਕਿਹੜਾ ਸਨਮਾਨਿਤ ਦਿੱਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੁਲਿਸ ਕਮਿਸ਼ਨਰ ਦੀ ਸਿਕਿਉਰਿਟੀ ਜੋ ਹੈ ਉਹ ਹੁਣ ਉਹਨਾਂ ਨੂੰ ਘਰ ਤੱਕ ਸਬ ਇੰਸਪੈਕਟਰ ਨਿਰਮਲ ਸਿੰਘ ਨੂੰ ਜੋ ਅੱਜ ਜੋ ਰਿਟਾਇਰਮੈਂਟ ਹੋਈ ਹੈ ਉਹਨਾਂ ਦੀ, ਤੇ ਉਹਨਾਂ ਨੂੰ ਆਪ ਪਾਇਲਟ ਕਿਹੜੀ ਹੈ ਛੱਡਣ ਲਈ ਇਹ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਾਇਲਟ ਦੇ ਨਾਲ ਜੋ ਪੁਲਿਸ ਕਮਿਸ਼ਨਰ ਉਸ ਨੋਵਾ ਗੱਡੀ ਦੇ ਵਿੱਚ ਜਾਂਦੇ ਨੇ ਤੇ ਉਸ ਗੱਡੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਉਸ ਗੱਡੀ ਦੇ ਵਿੱਚ ਜੋ ਹੈ ਉਹਨਾਂ ਨਿਰਮਲ ਸਿੰਘ ਨੂੰ ਸਨਮਾਨਿਤ ਕੀਤਾ ਜਾ ਰਿਹਾ ਉਹਨਾਂ ਨੂੰ। ਤੁਸੀਂ ਦੇਖ ਰਹੇ ਹੋ ਤਸਵੀਰਾਂ ਪੁਲਿਸ ਕਮਿਸ਼ਨਰ ਦੀ ਗੱਡੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਅਫਸਰਾਂ, ACP ਔਰ SHO ਸਮਾਨ ਮੁਲਾਜ਼ਮਾਂ ਨੂੰ ਕਿਹੜਾ ਸਨਮਾਨਿਤ ਸੀ ਉਸ ਨੂੰ ਨਿਭਾਇਆ ਜਾ ਰਿਹਾ ਤੇ ਹੁਣ ਪੰਜਾਬ ਪੁਲਿਸ ਵੱਲੋਂ ਜੋ ਹੈ ਪੁਲਿਸ ਕਮਿਸ਼ਨਰ ਵੱਲੋਂ ਜੋ ਆਪਣੀ ਗੱਡੀ ਭੇਜ ਕੇ ਜੋ ਉਹਨਾਂ ਨੂੰ ਕਿਹੜਾ ਸਨਮਾਨਿਤ ਦਿੱਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੁਲਿਸ ਕਮਿਸ਼ਨਰ ਦੀ ਸਿਕਿਉਰਿਟੀ ਜੋ ਹੈ ਉਹ ਹੁਣ ਉਹਨਾਂ ਨੂੰ ਘਰ ਤੱਕ ਸਬ ਇੰਸਪੈਕਟਰ ਨਿਰਮਲ ਸਿੰਘ ਨੂੰ ਜੋ ਅੱਜ ਜੋ ਰਿਟਾਇਰਮੈਂਟ ਹੋਈ ਹੈ ਉਹਨਾਂ ਦੀ, ਤੇ ਉਹਨਾਂ ਨੂੰ ਆਪ ਪਾਇਲਟ ਕਿਹੜੀ ਹੈ ਛੱਡਣ ਲਈ ਇਹ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਾਇਲਟ ਦੇ ਨਾਲ ਜੋ ਪੁਲਿਸ ਕਮਿਸ਼ਨਰ ਉਸ ਨੋਵਾ ਗੱਡੀ ਦੇ ਵਿੱਚ ਜਾਂਦੇ ਨੇ ਤੇ ਉਸ ਗੱਡੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਉਸ ਗੱਡੀ ਦੇ ਵਿੱਚ ਜੋ ਹੈ ਉਹਨਾਂ ਨਿਰਮਲ ਸਿੰਘ ਨੂੰ ਸਨਮਾਨਿਤ ਕੀਤਾ ਜਾ ਰਿਹਾ ਉਹਨਾਂ ਨੂੰ।
ਪੁਲਿਸ ਕਮਿਸ਼ਨਰ ਹੋਰਾਂ ਦੀ ਹੀ ਆਪਣੀ ਜਿਹੜੀ ਉਹ ਗੱਡੀ ਹੈ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਪੁਲਿਸ ਕਮਿਸ਼ਨਰ ਦੀ ਗੱਡੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਅਫਸਰਾਂ, ACP ਔਰ SHO ਸਮਾਨ ਮੁਲਾਜ਼ਮਾਂ ਨੂੰ ਕਿਹੜਾ ਸਨਮਾਨਿਤ ਤੁਸੀਂ ਦੇਖ ਰਹੇ ਹੋ ਅੱਗੇ ਪਿੱਛੇ ਕਿਹੜੇ ਮੁਲਾਜ਼ਮ ਲੱਗੇ ਹੋਏ ਨੇ।
ਇਹ ਜੋ ਆ ਉਹਨਾਂ ਨੂੰ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਪੰਜਾਬ ਪੁਲਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਤੁਸੀਂ ਦੇਖ ਰਹੇ ਹੋ ਕਿਹੜੀ ਹੈ ਇਹ ਪੁਲਿਸ ਕਮਿਸ਼ਨਰ ਦੀ ਜੋ ਪਾਇਲਟ ਹੈ, ਉਹ ਵੀ ਨਾਲ ਗਈ ਹੈ। ਉਹਨਾਂ ਦੇ ਕਿਹੜੇ ਆਪ ਕਿਸ ਗੱਡੀ ਦੇ ਵਿੱਚ ਬਹਿੰਦੇ ਨੇ, ਨਾਲ ਉਹਨਾਂ ਦੀ ਗੱਡੀ ਉਹਨਾਂ ਦੇ ਨਾਲ ਕਿਹੜੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਡਿਵੀਜ਼ਨ ਨੰਬਰ 8 ਵੱਲੋਂ ਜੋ ਇੱਕ ਉਹਨਾਂ ਦੀ ਮੰਗ ਸੀ ਨਿਰਮਲ ਸਿੰਘ ਦੀ, ਜਿਸ ਦੇ ਵਿੱਚ ਨਿਰਮਲ ਸਿੰਘ ਦੀ ਮੰਗ ਸੀ ਮੈਨੂੰ ਸਰਕਾਰੀ ਗੱਡੀ ਦੇ ਵਿੱਚ ਭੇਜਿਆ ਜਾਵੇ, ਤੇ ਉਸ ਤੋਂ ਜਦੋਂ ਇਸ ਬਾਰੇ CP ਸਾਹਿਬ ਨੂੰ ਪਤਾ ਲੱਗਦਾ ਹੈ ਤੇ CP ਸਾਹਿਬ ਵੱਲੋਂ ਉਹਨਾਂ ਨੂੰ ਸਰਕਾਰੀ ਗੱਡੀ ਕੀ ਆਪਣੀ ਗੱਡੀ ਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।